ਸਾਡੇ ਭਰਾ ਕਬੱਡੀ ਨੂੰ ਦਿਲੋਂ ਪਿਆਰ ਕਰਨ ਵਾਲੇ। ਪਹਿਲੀ ਰੇਡ ਫਾਈਨਲ ਦੀ ਕਹਿੰਦੇ ਜੀਪਾਂ ਵਾਲੀ ਸਗਰਾਜ ਚੇਤਾ ਆ ਗਿਆ।
ਲਓ ਚਿੱਟੀ ਵਾਲੇ ਨੇ ਪਾਤੀ ਆ ਕਹਿੰਦੇ ਘਾਂਗੇ ਦੇ ਕੱਪ ਦੀ ਪਹਿਲੀ ਰੇਡ। ਦਸਤਾਂ ਨੂੰ ਜੀਪਾਂ ਦਿੱਤੀਆਂ ਜਾਣੀਆਂ। ਇੱਕ ਪਾਸੇ ਹੱਕ ਵਾਲੀਆ ਜੱਗੂ ਲੱਗਾ ਹੋਇਆ, ਫਰਿਆਦ ਵਰਗੇ, ਮਲੂਕ ਵਰਗੇ, ਸਦੀਕ ਵਰਗੇ ਆ ਪਾਈਆਂ ਹੋਈਆਂ ਪੱਟਾਂ ਤੇ ਥਾਪੀਆਂ, ਠਾਠਾ ਮਾਰਦਾ ਇਕੱਠ, ਐਡਾ ਵੱਡਾ ਮੇਲਾ। ਪਰ ਚਿੱਟੀ ਵਾਲਾ ਕਹਿੰਦਾ ਹੱਟ ਪਿੱਛੇ ਫੇਰ ਮਿਲਾਂਗੇ, ਚਿੱਟੀ ਵਾਲਾ ਕਹਿੰਦਾ ਹੱਟ ਪਿੱਛੇ ਫੇਰ ਮਿਲਾਂਗੇ। ਅਗਲੀ ਰੇਡ ਸ਼ਹਿਜ਼ਾਦਾ ਆ ਗਿਆ ਤੇ ਬੂਟਾ ਬਾਈ ਗੱਲ ਕਰਦਾ ਹੋਇਆ।
ਆਓ ਕਹਿੰਦੇ ਸ਼ਹਿਜ਼ਾਦ ਅਲੀ ਖੇਡ ਕਬੱਡੀ ਦਾ ਸ਼ਹਿਜ਼ਾਦਾ, ਕਬੱਡੀ ਦਾ ਉੱਡਣਾ ਸੱਪ। ਆਓ ਸਾਹਮਣੇ ਕਹਿੰਦੇ ਕਬੱਡੀ ਪਾ ਰਿਹਾ ਟੋਰਾਂਟੋ ਦੇ ਵਰਲਡ ਕਬੱਡੀ ਕੱਪ ਦਾ ਬੈਸਟ। ਉਧਰਲੇ ਬੰਨੇ ਕਹਿੰਦੇ ਜੱਜ ਤਲਵਣ ਦੀ ਧਰਤੀ ਦਾ ਮੇਰੇ ਮਿੱਤਰੋ, ਪਰ ਕਹਿੰਦੇ ਸ਼ਕਰਪੁਰੀਆ ਸ਼ਹਿਜ਼ਾਦ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅੱਜ ਦਾ ਮੇਲਾ ਵੱਡਾ, ਜਥੇਦਾਰ ਕਹਿੰਦੇ ਸਰਦਾਰ ਕਹਿੰਦੇ ਚਾਨਣ ਸਿੰਘ ਨੂੰ, ਸਾਰੇ ਪਰਿਵਾਰ ਨੂੰ, ਸਾਰੇ ਪਿੰਡ ਨੂੰ ਵੱਡੀ ਮੁਬਾਰਕਬਾਦ ਹੈ। ਤੇ ਜਿਹੜੇ ਵੀਰਾਂ ਨੇ ਕਹਿੰਦੇ ਵੱਡੇ ਰੋਲ ਮਾਇਆ ਰਾਈ ਅਦਾ ਕੀਤੇ ਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਲੈ ਪੈਂਦੀ ਰੇਡ ਤੇ ਸਗਰਾਜ ਕਰੀ ਗੱਲ ਸੁਣਿਆ।
ਲਓ ਕਹਿੰਦੇ ਪੈਂਟਾ ਤਲਵੇ ਵਾਲਾ ਕਬੱਡੀ ਪਾਉਣ ਲਈ ਵਾਧਾ ਹੈ, ਬੈਸਟਾਂ ਨੂੰ ਜੀਪਾਂ ਦਿੱਤੀਆਂ ਜਾਣੀਆਂ। ਬੜਾ ਵੱਡਾ ਮੇਲਾ ਚੱਲਦਾ, ਇਕੱਠ ਵੀ ਵੱਡਾ। ਗੁਰਵਿੰਦਰ ਘਾਂਗੇ ਦੇ ਪਿੰਡ ਰੌਣਕਾਂ, ਸਾਡੇ ਯਾਰ ਦੇ ਪਿੰਡ ਰੌਣਕਾਂ। ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਰੈਂਬੋ ਜਾਫੀ ਆ, ਜੀਪ ਤੇ ਬਹਿ ਗਿਆ। ਜਿਹੜੇ ਜਿਹੜੇ ਆਦੇ ਆ ਵੀ ਹਾਕਮ ਵਾਲੀਆ ਜੀਪ ਜਿੱਤੂ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ।
ਆਓ ਸਾਹਮਣੇ ਕਹਿੰਦੇ ਜੱਗੂ ਸੀਟ ਤੇ ਬਹਿ ਗਿਆ, ਪਰ ਠਾਊ ਕਿਹੜਾ ਜਾਫੀ ਮੇਰੇ ਮਿੱਤਰੋ। ਉਧਰ ਸਨੀ ਕਾਲੇ ਸੰਘੇ ਵਾਲਾ ਤਿਆਰ ਹੈ, ਉਧਰ ਮਾਲੇ ਵਾਲਾ ਕਾਲਾ ਤਿਆਰ ਹੈ, ਉਧਰ ਕਹਿੰਦੇ ਤਲਵਣ ਵਾਲਾ ਮੇਰੇ ਮਿੱਤਰੋ। ਐਨ ਟਿਕਾਣੇ ਲੱਗੀਆਂ ਪਈਆਂ ਗੱਲਾਂ। ਆਓ ਜੱਜ ਤਲਵਣ, ਆਓ ਨਹੀਂ ਰੀਸਾਂ ਦੇ ਨੰਬਰ ਦੂਰੀਆ ਸੀਸਰ ਆਪਣੀ ਟੀਮ ਲਈ ਜੋੜਦਾ ਹੋਇਆ।
ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਚਿੱਤਬਾਰ ਚਿੱਟੀ ਵਾਲਾ ਤਿਆਰ ਬਰ ਤਿਆਰ ਹੈ। ਘਾਂਗੇ ਦਾ ਮੇਲਾ ਸਿਰਾ ਹੋਣ ਲੱਗਾ, ਸਿਰੇ ਦੀ ਕਬੱਡੀ ਹੈ। ਦਸਤਾਂ ਨੂੰ ਜੀਪਾਂ ਅੱਜ ਦੇ ਦਿਨ ਦਾ ਕਹਿੰਦੇ ਗ੍ਰੈਂਡ ਫਾਈਨਲ ਖੇਡਿਆ ਜਾ ਰਿਹਾ ਹੈ। ਉਧਰ ਦੋ ਜੱਫੇ ਜਸਕਰਨ ਤੇ ਗਗਨਵੀਰ ਦੇ ਵੱਲੋਂ 2000 ਦੇ ਹੋਣਗੇ। ਉਧਰ ਦੋ ਜੱਫੇ 2000 ਦੇ।
ਉਧਰ ਸਾਡਾ ਸ਼ੰਕਰ USA ਤੇ ਸੁਖਚੈਨ ਸੰਧੂ ਕਹਿੰਦਾ ਹਾਕਮ ਵਾਲੀਆ ਜੱਗੂ ਨੇ ਕਹਿੰਦੇ ਜੱਫਿਆਂ ਦਾ 2-2000 ਦਿੱਤਾ ਜਾਊਗਾ। ਇਹ ਦਬੁਰਜੀ ਵਾਲੇ ਨੇ ਬਾਹਰ ਇੱਕ ਗੱਲ ਕਹੀ ਆ, ਜੇ ਆਹ ਸੁਪਨਾ ਪੂਰਾ ਹੋ ਗਿਆ ਤੇ ਰੱਬ ਨੇ ਸਾਰਾ ਕੁਝ ਦਿੱਤਾ। ਆਹ ਸਾਹਮਣੇ ਮੇਰੇ ਮਿੱਤਰੋ ਅੱਜ ਮਾਲੇ ਵਾਲਾ ਕਾਲਾ
ਏ ਹਰ ਦੋ ਪਾਸੇ ਏ ਟੱਕਰ ਸਿਰੇ ਦੀ ਹੈ, ਏ ਆ ਟੱਕਰ ਸਿਰੇ ਦੀ ਹੈ ਦਬਰਜੀ ਵਾਲਾ।
ਉਧਰ ਸਾਡਾ ਭੋਲਾ ਭਲਵਾਨ ਹੈ, ਕਹਿੰਦੇ ਰਾਣੀ ਵਾਲਾ ਪਿੰਡ ਹੈ ਘੋਨੀ ਦੇ ਪਿੰਡ ਤੋਂ, ਤੇ ਰੱਬ ਨੇ ਪੁੱਤਰ ਦੀ ਦਾਤ ਬਖਸ਼ੀ ਹੈ, ਬਾਬਾ ਬੁੱਢਾ ਸਾਹਿਬ ਦੀ ਕਿਰਪਾ ਹੋਈ ਹੈ। ਲੈ ਵੀ ਭੋਲਿਆ ਮੁਬਾਰਕਬਾਦ ਆ ਵੀਰ। ਆਹ ਚੇਤਾ ਚਿੱਟੀ ਵਾਲਾ ਮੇਰੇ ਮਿੱਤਰੋ, ਚਿੱਤਪਾਲ ਸਿੰਘ ਕਬੱਡੀ ਪਾ ਰਿਹਾ। ਲੰਡੀਆਂ ਜੀਪਾਂ ਦੋ ਨੇ ਮਹਿੰਗੇ ਮੁੱਲ ਦੀਆਂ ਮੇਰੇ ਮਿੱਤਰੋ, ਸਦੀਕ ਤੇ ਕਹਿੰਦੇ ਚਿੱਤਪਾਲ ਚਿੱਟੀ ਸਿਰੇ ਦਾ ਨੰਬਰ। ਉਹ ਜਿਹੜੇ ਜਿਹੜੇ ਸ਼ਹਿਜ਼ਾਦ ਨੂੰ ਪਿਆਰ ਕਰਦੇ ਇੱਕ ਵਾਰੀ ਫੇਰ
ਦਾ ਗੁਜਰਾਂ ਦਾ ਟੋਰਾਂਟੋ ਕੱਪ ਦਾ ਬੈਸਟ। ਆਹ ਫਰਿਆਦ ਕੇ ਵਾਲਾ, ਮਲੂਕ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਨੇ ਚਾਰੇ ਤਿਆਰ ਬਰ ਤਿਆਰ, ਕਾਲੇ ਸੰਘੇ ਵਾਲਾ, ਕਾਲੇ ਸੰਘੇ ਵਾਲਾ। ਆਹ ਸ਼ਹਿਜ਼ਾਦ ਤੇ ਸਨੀ ਦੇ ਦਰਮਿਆਨ ਘਾਂਗੇ ਦੇ ਵਿੱਚ ਸਿਰੇ ਦੀ ਟੱਕਰ। ਅੱਜ ਦੇ ਦਿਨ ਦਾ ਗ੍ਰੈਂਡ ਫਾਈਨਲ। ਲਓ ਪਈ ਹੋਈ ਰੇਡ ਹਰ ਦੋ ਪਾਸੇ ਨਜ਼ਾਰਾ ਆ ਜਾਣਾ। ਆ ਦੋ ਖਿਡਾਰੀਆਂ ਦੇ ਦਰਮਿਆਨ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਆਹ ਸਿਰਾ ਹੋਣ ਲੱਗਿਆ।
ਘਾਂਗੇ ਵਾਲਿਓ ਕੀ ਹਾਲ ਚਾਲ? ਸਿਰਾ ਕਬੱਡੀ ਦਾ, ਸਿਰਾ ਕਬੱਡੀ ਦਾ ਘਾਂਗੇ 'ਚ ਹੋ ਰਿਹਾ। ਜਥੇਦਾਰ ਚੰਨਣ ਸਿੰਘ ਘਾਂਗੇ ਦੀ ਯਾਦ ਹੈ, ਨਾਲ ਸਾਡਾ ਵੀਰ ਪੰਮਾ ਸਾਹਣ ਉਹਦੀਆਂ ਯਾਦਾਂ। ਸਾਰੇ ਨਗਰ ਦਾ ਧੰਨਵਾਦ, ਸਾਰੇ ਘਾਂਗੇ ਪਿੰਡ ਦੇ ਖਿਡਾਰੀਆਂ ਦਾ ਧੰਨਵਾਦ।
ਲੈ ਵੀ ਗੁਰਵਿੰਦਰ ਆਰਨੇਤ ਬਾਈ ਲਾਈਵ ਵੇਂਦਾ ਤੇ ਕਹਿੰਦਾ ਘਾਂਗੇ ਵਾਲੇ ਸਾਡੇ ਭਰਾ ਨੂੰ ਮੁਬਾਰਕਬਾਦ ਦੇ ਦੇ ਯਾਰ, ਉਹ ਵੀ ਕਬੱਡੀ ਦਾ ਆਸ਼ਿਕ ਹੈ। ਨਾਲ ਰਜਿੰਦਰ ਸਾਡਾ ਬਾਈ ਆ। ਇੱਕ ਪਾਸੇ ਕਹਿੰਦੇ ਤਲਵਣ ਵਾਲਾ ਮੇਰੇ ਮਿੱਤਰੋ ਪਿੰਡ ਹੈ। ਆਓ ਸਾਹਮਣੇ ਫਰਿਆਦ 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 ਫਰਿਆਦ, ਚੱਕੇ ਜਾਮ ਚੱਕੇ ਜਾਮ ਚੱਕੇ ਜਾਮ ਚੱਕੇ ਜਾਮ ਚੱਕੇ ਜਾਮ, ਸਿਰਾ ਐਂਡ ਅੱਤ ਬੱਲੇ ਬੱਲੇ।
ਏ ਏ ਇੱਥੇ ਰੱਖ, ਏ ਇੱਥੇ ਰੱਖ, ਏ ਸਿਰਾ ਗੱਭਰੂ ਹੈ, ਸਿਰਾ ਹੋਏ ਗੱਭਰੂ ਹੈ, ਸਿਰਾ ਹੋਏ ਗੱਭਰੂ ਹੈ, ਸਿਰਾ ਹੋਏ ਗੱਭਰੂ ਹੈ, ਸਿਰਾ ਹੋਏ ਗੱਭਰੂ ਹੈ। ਬਾਈ ਫਰਿਆਦ ਦਾ ਜਫਾ ਵਧੀਆ ਲੱਗਾ ਤੇ ਤਾੜੀ ਤੋੜੀ। ਘਾਂਗੇ ਮੇਲਾ ਚੱਲਦਾ ਗੁਰਵਿੰਦਰਾ, ਸਿਰੇ ਦਾ ਮੇਲਾ ਹੋ ਗਿਆ। ਆ ਘਾਂਗੇ ਵਾਲਾ ਤੇਰੇ ਯਾਰ ਪੁੱਜ ਗਏ, ਤੇਰੇ ਭਰਾ ਪੁੱਜ ਗਏ, ਆ ਸਿਰੇ ਦਾ ਮੇਲਾ ਹੋ ਗਿਆ। ਆ ਬੂਰੀਏ ਦੀ ਰੇਡ, ਪਰ ਬੋਰੀਆ ਫੜਨਾ ਖਾਰਾ ਜੀ ਦਾ ਵੜ ਆ, ਬੋਰੀਆ ਫੜਨਾ ਮਜ਼ਾਕ ਹੈ। ਨੰਬਰ ਰੇਡਰ ਦਾ, ਅਗਲੀ ਰੇਡ ਦਾ ਵੀ ਬੂਟੇ ਬਾਈ ਚਿੱਤਪਾਲ ਫੇਰ ਆ ਗਿਆ।
ਆਓ ਕਹਿੰਦੇ ਚਿੱਤਪਾਲ ਚੁੱਟੀ ਵਾਲਾ ਫਿਰ ਕਬੱਡੀ ਪਾਉਣ ਲਈ ਵਾਧਾ ਹੋਇਆ ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਹਾਕਮ ਵਾਲੀਆਂ ਨਾਲ ਪੰਗਾ, ਹਾਕਮ ਵਾਲੀਆਂ ਨਾਲ ਪੰਗਾ, ਹਾਕਮ ਵਾਲੀਆ ਪਾਓ।
ਜੱਕ ਜੱਕ,
ਪਿਆਰ ਨਾਲ ਪਿਆਰ ਨਾਲ, ਬਾਬਾ ਮਿਹਰ ਕਰੇ।
ਵਾਹਿਗੁਰੂ ਮਿਹਰ ਕਰੇ।
ਆ ਯਾਰ ਬਾਹਰੋਂ ਨਾ ਵਿੱਚ ਆਓ ਯਾਰ ਪਲੀਜ਼।
ਬਾਹਲਾ ਇਕੱਠ ਨਾ ਕਰੀਏ ਵੀਰ ਬਣ ਕੇ। ਮੱਗੂ ਸਰਪੰਚ ਤੇ ਲਖਵੀਰ USA ਦੇ ਵੱਲੋਂ ਫਰਿਆਦ ਦੇ ਲਈ 1100।
ਉਧਰ ਸੁਖਚੈਨ ਸੰਧੂ ਤੇ ਸ਼ੰਕਰ USA ਸਾਡਾ ਭਰਾ, ਉਹਨਾਂ ਵੱਲੋਂ ਕਹਿੰਦੇ ਜੱਗੂ ਦੇ ਹਰੇਕ ਜੱਫੇ ਦੇ 2-2000 ਦੇ ਮਾਨ ਸਨਮਾਨ ਹੈ। ਆਰ ਕਹਿੰਦੇ ਦੂਜਾ ਜੱਫਾ ਲਾ ਕੇ ਲੰਡੀ ਜੀਪ ਤੇ ਬੈਠਾ ਹੋਇਆ ਮੁੰਡਾ ਉਧਰ ਤੋਂ ਬੁਰਜੀ ਵਾਲਾ, ਆਹ ਤੋਂ ਬੁਰਜੀ ਵਾਲਾ ਦੀਪ ਮੇਰੇ ਮਿੱਤਰੋ ਸਾਹਮਣੇ। ਕਬੱਡੀ ਕਬੱਡੀ ਕਬੱਡੀ।
ਜੱਜ ਏ ਜੱਜ ਤੇ ਦੀਪ, ਜੱਜ ਤੇ ਦੀਪ, ਤਲਵਣ ਤੇ ਦਬੁਰਜੀ। ਦੀਪ ਛਾਇਆ ਹੋਇਆ ਆ, ਦੀਪ ਸਿਰਾ ਲਾਈ ਤੁਰਿਆ ਆਉਂਦਾ, ਦੀਪ ਸਿਰਾ ਲਾਈ ਤੁਰਿਆ ਆਉਂਦਾ। ਅੱਜ ਦੇ ਕੱਪ ਦਾ ਕਹਿੰਦੇ ਗ੍ਰੈਂਡ ਫਾਈਨਲ। ਸਾਰੀ ਸੰਗਤ ਦਾ ਧੰਨਵਾਦ, ਸਾਰੇ ਨਗਰ ਦਾ ਧੰਨਵਾਦ ਜਿਨ੍ਹਾਂ ਨੇ ਘਾਂਗੇ ਪਿੰਡ ਦਾ ਸਹਿਯੋਗ ਕਰਿਆ, ਜਿਨ੍ਹਾਂ ਨੇ ਪ੍ਰਬੰਧਕਾਂ ਦਾ ਸਹਿਯੋਗ ਕਰਿਆ, ਕੱਲੀ ਕੱਲੀ ਰੂਹ ਦਾ ਧੰਨਵਾਦ, ਪੰਜਾਬ ਪੁਲਿਸ ਦਾ ਧੰਨਵਾਦ, ਸਾਰੇ ਸਹਿਯੋਗੀਆਂ ਦਾ ਧੰਨਵਾਦ। ਚਿੱਤਪਾਲ ਨੇ ਕਬੱਡੀ ਪਾਈ ਹੈ, ਫਾਈਨਲ ਮੈਚ ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ। ਹੁਣ ਜੱਫਿਆਂ 'ਚ ਮੱਲਾਂ ਮਾਰਦਾ ਜੀ। ਤਾਂ ਫਰਿਆਦ ਤੇ ਚਿੱਤਪਾਲ ਏ ਆਓ ਗਿਆ।
ਆਓ ਗਿਆ, ਆਓ ਗਿਆ। 8 ਤੇ 9 ਫਰਵਰੀ ਸਭਰਾਵਾਂ ਦੇ ਵਿੱਚ ਵੱਡਾ ਕੱਪ ਹੋਣਾ ਹੈ। ਫਤਿਹਗੜ੍ਹ ਸਭਰਾਵਾਂ ਦੀ ਧਰਤੀ ਹੈ। 10 ਨੂੰ ਮੌਸਮ ਦੇ ਵਿੱਚ ਰੌਣਕਾਂ ਨੇ ਔਰ 11 ਨੂੰ ਕਹਿੰਦੇ ਪੰਜਾਬ ਚੈਂਪੀਅਨਸ਼ਿਪ। ਕਾਲਾ ਬਾਗੜੀ ਵਾਲਾ ਭਰਾ ਵੱਡਾ ਕਹਿੰਦਾ ਵੀ ਨਵੇਂ ਹਾਲਣ ਦੇਣੇ ਆ, ਗੱਲਾਂ ਟਿਕਾਣੇ ਲੱਗੀਆਂ ਨੇ। 12 ਨੂੰ ਕਹਿੰਦੇ ਹਰਦੋ ਰਤਨ ਮੇਜਰ ਲੀਗ ਦਾ ਵੱਡਾ ਕੱਪ। ਆਸਰਾ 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 ਸਨੀ ਕਾਲੇ ਸੰਘੇ ਵਾਲਾ ਉਹ ਨੰਬਰ ਬਰੋਬਰੀ ਦੇ ਕਰ ਗਿਆ ਮੇਰੇ ਮਿੱਤਰੋ। ਐਨ ਵੱਡਾ ਮੇਲਾ, 365kabaddi.com ਦੀ ਵੱਡੀ ਸਕਰੀਨ, ਦੋ ਲੰਡੀਆਂ ਜੀਪਾਂ, ਵੱਡੇ ਪ੍ਰਾਈਜ਼, ਧਰਤੀ ਘਾਂਗੇ ਦੀ, ਮੇਲਾ ਵੱਡਾ ਚੱਲਦਾ ਹੈ। ਆਹ ਸਾਹਮਣੇ ਕਬੱਡੀ ਬਾਰੀ ਸਗਰਾਜ ਕਰ ਗੱਲ।
ਜੀਪਾਂ ਕੌਣ ਜਿੱਤੂ, ਜੀਪਾਂ ਕੌਣ ਜਿੱਤੂ, ਜੀਪਾਂ ਕੌਣ ਜਿੱਤੂ? ਲਓ ਸ਼ਕਰਪੁਰੀਆ ਫਰਿਆਦ, ਜਿਸਮਾਨੀ ਚੁੰਬਕ, ਇੰਦਰਜੀਤ ਦਾ ਯਾਰ, ਇੰਦਰਜੀਤ ਦਾ ਯਾਰ ਤੇ ਤਲਵਣੀਆਂ ਤਲਵਣੀਆਂ ਕਹਿੰਦੇ ਰਬੜੇ ਨੂੰ ਵਾਧਾ ਤੁਰਿਆ ਆਉਂਦਾ, ਮੈਚ ਫਸਿਆ ਹੋਇਆ 7 7 ਤੇ 8, ਅੱਧੇ ਦਾ ਫਰਕ ਹੈ। ਵੀ ਨਵਦੀਪ ਜਦੋਂ ਸ਼ਾਇਦ ਦੀ ਰੇਡ ਪਵੇਗੀ ਉਦੋਂ ਗੱਲ ਕਰਾਂਗੇ। ਆ ਦਬੁਰਜੀ ਵਾਲੇ ਦੀ ਰੇਡ, ਦੋ ਬੁਰਜੀ ਵਾਲਾ ਕਿ ਹੱਸਦਾ ਹੀ ਰਹਿੰਦਾ ਤੇ ਨਖਰੇ ਜੇ ਕਰਦਾ ਏ, ਤਾਈਓ ਤੇ ਜਾਗੇ ਦੀ ਖੇਡ ਉੱਤੇ ਮਰਦਾ ਏ, ਤਾਈਓ ਤੇ ਜਾਗੇ ਦੀ ਖੇਡ ਉੱਤੇ ਮਰਦਾ ਏ।
ਓ
ਨੰਬਰ ਰੇਡਰ ਦਾ
ਨੰਬਰ ਦਾ ਇਹ ਗੁਰਵਿੰਦਰ ਘਾਂਗੇ ਦਾ ਯਾਰ ਆ। ਗੁਰਵਿੰਦਰਾ, ਦੁੱਕੀਆਂ ਤਿੱਕੀਆਂ ਦਾ ਕੀ ਕਰਨਾ, ਜੱਕਾ ਹੋਣਾ ਚਾਹੀਦਾ। ਯਾਰ ਇੱਕ ਹੀ ਹੋਵੇ ਤੇ ਸੱਚਾ ਹੋਣਾ ਚਾਹੀਦਾ। ਯਾਰ ਇੱਕ ਹੀ ਹੋਵੇ ਦਬੁਰਜੀ ਵਾਲਿਆ ਤੇ ਸੱਚਾ ਹੋਣਾ ਚਾਹੀਦਾ। ਆਓ ਸਾਹਮਣੇ ਕਬੱਡੀ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ, ਚਿੱਤਪਾਲ ਚਿੱਟੀ ਵਾਲਾ ਕਬੱਡੀ ਪਾ ਰਿਹਾ। ਆਰ ਨੇ ਇਤਨੇ ਮੁਬਾਰਕਬਾਦ ਵੀ ਕੋਈ ਕਹਿੰਦੇ ਵੀ ਪੁੱਜਦੀ ਕੀਤੀ ਆ। ਹਾਕਮ ਵਾਲੀ ਆ, ਹਾਕਮ ਵਾਲੀ ਆ, ਪਟਾਕਾ ਜਿਹਾ ਪਿਆ, ਖੜਕਾ ਦੜਕਾ ਹੋਇਆ, ਏ ਆਓ ਗਿਆ, ਆਓ ਗਿਆ
ਟੱਕਰ ਏ ਏ ਏ ਏ ਏ, ਕੀ ਬਾਤ ਹੈ ਬਾਈ। ਚਿੱਤਪਾਲ ਦੀ ਖੇਡ ਵਧੀਆ ਲੱਗੀ ਤੇ ਚਿੱਟੀ ਵਾਲੇ ਮੁੰਡੇ ਨੇ ਵੀ ਤਾੜੀਆਂ ਮਾਰੇ ਜ਼ੋਰਦਾਰ। ਸਿਰੇ ਦਾ ਮੁਕਾਬਲਾ ਚੱਲਦਾ 2100 ਕਹਿੰਦੇ ਮੱਗੂ ਸਰਪੰਚ ਤੇ ਲਖਵੀਰ USA ਦੇ ਵੱਲੋਂ ਦੋਰਜੀ ਵਾਲੇ ਦੀਪ ਦੇ ਲਈ। ਮੈਂ ਵੀ ਨਵਦੀਪ ਵੀਰਾ ਪੁੱਜਦਾ ਕਰਦੀ। ਆਹ ਸਾਹਮਣੇ ਪਈ ਹੋਈ ਰੇਡ, ਅੱਜ ਦੇ ਦਿਨ ਦਾ ਕਹਿੰਦੇ ਗ੍ਰੈਂਡ ਫਿਨਾਲੇ, ਘਾਂਗੇ ਦੇ ਮੇਲੇ ਦਾ ਗ੍ਰੈਂਡ ਫਿਨਾਲੇ, ਵੱਡੇ ਮੱਲਾਂ ਦੀ ਟੱਕਰ, ਵੱਡਾ ਇਕੱਠ, ਪਰ ਦਬੁਰਜੀ ਵਾਲਾ।
ਵੱਡੇ। ਉਧਰ ਇੰਦਰਜੀਤ ਰੂਮੀ ਪ੍ਰਧਾਨ ਕਹਿੰਦਾ ਜੰਗ ਕਬੱਡੀ ਕਲੱਬ ਵਾਲਾ, ਨਾਲ ਨੀਟੂ ਕੰਗ, ਗੋਪੀ ਕਮਾਲਪੁਰਾ ਤੇ ਜੱਗਾ ਕਮਾਲਪੁਰਾ। 31 ਜਨਵਰੀ ਕਮਾਲਪੁਰ ਦੇ ਵਿੱਚ ਕਹਿੰਦੇ ਨਵੇਂ ਟਰੈਕਟਰ ਦਿੱਤੇ ਜਾਣੇ ਆ। ਵੱਡਾ ਮਾਨ ਇਧਰਲੇ ਬੰਨੇ ਰੇਡ ਪੈ ਗਈ ਤੇ ਕਰੀ ਗੱਲ ਸਿਰਾਜ ਸਿਆਂ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਚਿੱਤਪਾਲ ਫੇਰ ਵਾਧਾ ਹੈ, ਚਿੱਟੀ ਵਾਲਾ ਚਿੱਤਪਾਲ ਕਬੱਡੀ ਪਾਉਣ ਦੇ ਲਈ ਵਾਧਾ ਹੈ। ਆ ਵੀ ਹਾਕ ਮਾਰੀਆ, ਪਰ ਦੂਸਰੇ ਪਾਸੇ ਆ ਮੁੰਡਾ ਗੁੱਜਰਾਂ ਦਾ, ਆ ਮੁੰਡਾ ਗੁੱਜਰਾਂ ਦਾ ਸਿਰਾ ਲਾਉਣ ਲੱਗਿਆ ਜੱਕ, ਇਹਨੂੰ ਮਲੂਕ ਆਂਦੇ ਆ।
ਇਧਰ ਜਸਵਿੰਦਰ ਮੱਗੂ ਸਾਡਾ ਸਰਪੰਚ ਕਹਿੰਦਾ ਵੀ ਆਹ ਰੇਡ 2100 ਦੀ ਦਬੁਰਜੀ ਵਾਲੇ ਦੀਪ ਦੀ ਹੈ। ਉਧਰ ਲਾਡ ਯਾਲ ਵੱਡੀ ਮੁਬਾਰਕਬਾਦ ਭੇਜਦਾ ਬੱਲੀ ਮਹੇੜੂ ਸਾਡਾ ਭਰਾ, ਮੇਜਰ ਬਰਾੜ, ਜਲੰਧਰ ਸਿੱਧੂ, ਕਰਮਪਾਲ ਲੰਡੇ ਕੇ ਪਿੰਡ ਵਾਲਾ, ਧੰਨਵਾਦ ਆ ਵੀਰਾਂ ਦਾ। 1000 ਨਸੀਬ ਸਿੱਧੂ ਉਹ ਦੀਪ ਲਈ ਪੁੱਜਦੇ ਕਰਦਾ ਹੈ। ਬਹਿ ਜਾਓ ਭਰਾ ਬਣ ਕੇ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਉਹ ਬਹਿ ਜਾਓ ਤੇ ਨਜ਼ਾਰੇ ਲੈ ਜਾਓ, ਬਹਿ ਜਾਓ ਤੇ ਨਜ਼ਾਰੇ ਲੈ ਜਾਓ।
ਬਹਿ ਜਾਓ ਤੇ ਨਜ਼ਾਰੇ ਲੈ ਜਾਓ, ਬਹਿ ਜਾਓ ਤੇ ਨਜ਼ਾਰੇ ਲੈ ਜਾਓ। ਮੇਜਰ ਬਰਾੜ ਭਲੂਰ ਦਾ, ਜਲੰਧਰ ਸਿੱਧੂ ਦਾ, ਕਰਮਪਾਲ ਲੰਡੇਕੇ ਦਾ ਵੱਡਾ ਰੋਲ ਅੱਜ ਦੇ ਖੇਡ ਮੇਲੇ ਲਈ। ਇਹ ਵੀ ਕਹਿੰਦੇ ਸਾਰ ਜੱਟ ਆ, ਲੰਬੀ ਪਾਰੀ ਦੇ ਘੋੜੇ ਆ। ਆਓ ਸਾਹਮਣੇ ਕਹਿੰਦੇ ਸ਼ਕਰਪੁਰੀਆ ਫਰਿਆਦ ਬੱਲੇ ਬੱਲੇ ਕਰਾ ਗਿਆ, ਸ਼ਕਰਪੁਰੀਏ ਨੇ ਬਹਿ ਜਾ ਬਹਿ ਜਾ ਕਰਾ ਦਿੱਤੀ ਹੈ। ਨਾਲ ਜੌਲ ਦਾ ਧੰਨਵਾਦ ਤੇ ਨਾਲ ਸਾਡਾ ਵੀਰ ਬੱਲੀ ਮਹੇੜੂਆ। ਅੱਜ ਬਿੱਲੇ ਦਾ ਵੱਡਾ ਮਾਣ ਕੀਤਾ ਗਿਆ, ਪਰ ਦੋ ਬੁਰਜੀ ਵਾਲਾ
ਦੋ ਬੁਰਜੀ ਵਾਲਾ ਲਾਟ ਜੌਲ ਦੀ ਯਾਰੀ ਆ ਕਹਿੰਦੇ ਅਮਰੀਕਾ ਵਾਲੇ ਜਤਿੰਦਰ ਜੌਲ ਦੇ ਨਾਲ ਮੇਰੇ ਮਿੱਤਰੋ, ਧੰਨਵਾਦ ਆ ਭਰਾਵਾਂ ਦਾ। ਆਰ ਕਹਿੰਦੇ ਸਿਰਾ ਹੋਇਆ ਪਿਆ ਉਹ ਬੁਰਜੀ ਵਾਲਾ ਜੀਪ ਜਿੱਤਣ ਨੂੰ ਫਿਰਦਾ। ਇਧਰ ਕਹਿੰਦੇ ਜੱਗੂ ਤੇ ਫਰਿਆਦ ਦੇ ਜੱਫੇ ਲੱਗਦਾ ਬਰੋਬਰੀ ਤੇ ਚੱਲੀ ਜਾਂਦੇ ਆ, ਲੱਗਦਾ ਬਰੋਬਰੀ ਤੇ ਚੱਲੀ ਜਾਂਦੇ ਆ। ਉਹ ਘਾਂਗੇ ਵਿੱਚ ਮਿੱਤਰੋ ਕਮਾਲ ਹੋਈ ਜਾਂਦੀ ਆ, ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਆ, ਕੌਡੀ ਉੱਤੇ ਦੁਨੀਆ
ਦਿਆਲ ਹੋਈ ਜਾਂਦੀ। ਸ਼ੀਰਾ ਬੇਕਰੀ ਜਲਾਲਾਬਾਦ ਉਹਨਾਂ ਵੱਲੋਂ ਦਬੁਰਜੀਆਂ ਦੇ ਲਈ ਵੱਡੇ ਮਾਣ ਆਇਆ। ਜੀਪਾਂ ਸਟਾਰਟ ਕਰ ਦਿਓ, ਜੀਪਾਂ ਸਟਾਰਟ ਕਰ ਦਿਓ। ਜਿਹੜੇ ਵੀਰਾਂ ਕੋਲ ਚਾਬੀ ਆ, ਜੀਪਾਂ ਗਰਮ ਗਰਮ ਕਰ ਦਿਓ।
ਇੱਧਰ ਜਸਵਿੰਦਰ ਮੱਗੂ ਸਰਪੰਚ ਕਹਿੰਦਾ ਵੀ 7100 ਦੀਆਂ ਤਿੰਨ ਰੇਡਾਂ, ਉਹ 7100 71 71।
ਜੱਟ ਇੱਥੇ ਏ ਇੱਥੇ ਏ, ਕਿਆ ਬਾਤ ਹੈ। ਉਹ ਘਾਂਗੇ ਵਾਲਿਓ ਅੱਜ ਨਜ਼ਾਰਾ ਆਇਆ ਤੇ ਤਾੜੀ ਤੋੜੀ ਕੇਰਾ ਫੇਰ
ਉਧਰ ਇੱਕ ਜੀਪ ਆ ਫਿਰੋਜ਼ਪੁਰ ਵਾਲੇ ਨੂੰ ਪੈ ਚੱਲੀ ਅਮਰਤ, ਇੱਥੋਂ ਜਲਾਲਾਬਾਦ ਤੋਂ ਆ ਜਾਣਾ ਰੋਡ ਇੱਧਰ ਨੂੰ ਫਿਰੋਜ਼ਪੁਰ ਮਖੂ ਹਰੀ ਕੇ ਸਿੱਧਾ ਫਿਰ ਦਵਰਜੀ ਇੱਕ ਜਾਂਦੀ ਦੀਦੀ ਹੈ। ਆ ਦੋਵਾਂ ਦਾ ਡਿੱਕਾ ਜਿਹਾ ਬਣਿਆ ਹੋਇਆ,
ਲੈ ਵੀ ਬੇਟੇ, ਘਾਂਗੇ ਵਾਲਾ ਕਹਿੰਦਾ ਮੈਂ ਤਾਂ ਸਵਾ ਭਵਿੱਖਬਾਣੀ ਕੀਤੀ ਸੀਗੀ, ਘਾਂਗੇ ਵਾਲਾ ਕਹਿੰਦਾ ਭਵਿੱਖਬਾਣੀ ਕੀਤੀ ਸੀ। ਏ ਮਲੂਕ ਅਲੀ, ਮਲੂਕ ਅਲੀ, ਮਲੂਕ ਅਲੀ, ਮੁੰਡਾ ਗੁੱਜਰਾਂ ਦਾ ਸਿਰਾ ਲਾ ਗਿਆ, ਮੁੰਡਾ ਗੁੱਜਰਾਂ।
ਸਿਰਾ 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 ਲੱਗ ਗਿਆ। ਅੱਜ ਦਬੁਰਜੀ ਵਾਲਾ ਗੁਰਵਿੰਦਰ ਬਾਹਰ ਮੈਂ ਜਦੋਂ ਗਿਆ ਨਾ ਫਾਈਨਲ ਤੋਂ ਪਹਿਲਾਂ, ਇਹ ਮੇਰਾ ਬੜਾ ਹੀ ਯਾਰ ਬੜਾ, ਇਹ ਮੇਰੇ ਨਾਲ ਸ਼ਰਾਰਤਾਂ ਵੀ ਬੜੀਆਂ ਕਰ ਲੈਂਦਾ ਹੈ। ਕਹਿੰਦਾ
ਵਾਕਈ ਸਹੀ ਗੱਲ ਹੈ। 5 ਫਰਵਰੀ ਨੂੰ ਚੱਕ ਸੈਦੋ ਵਾਲੇ ਸੱਦਾ ਦਿੰਦੇ ਆ। 5 ਫਰਵਰੀ ਚੱਕ ਸੈਦੋ, 2 ਫਰਵਰੀ ਜੰਡਪੁਰ ਮੋਹਾਲੀ ਦੇ ਵਿੱਚ ਪੀਤਾ ਜੰਡਪੁਰੀਆ ਕਹਿੰਦਾ ਵੀ ਬੈਸਟਾਂ ਨੂੰ ਨਵੇਂ ਹਾਲੈਂਡ। ਲਓ ਸਾਹਮਣੇ ਕਹਿੰਦੇ ਪੈਂਟਾ ਤਲਵਣ ਕਬੱਡੀ ਪਾਉਣ ਲਈ ਵਾਧਾ ਹੋਇਆ। ਹੋ ਜਾਓ ਥੋੜਾ ਥੋੜਾ ਪਾਸੇ ਨੂੰ, ਆ ਜ਼ਿੰਦਗੀ ਦੇ ਲੈ ਲਓ ਨਜ਼ਾਰੇ ਮਿੱਤਰੋ, ਫਿਰ ਇਹ ਆਉਣੇ ਨਹੀਂ ਦੁਬਾਰੇ ਮਿੱਤਰੋ। ਲੰਘ ਗਿਆ ਵੇਲਾ ਤੇ ਫੇਰ ਪਛਤਾਓਗੇ। ਹਾਕਮ ਵਾਲੀ ਹੈ, ਹਾਕਮ ਵਾਲੀ ਹੈ, ਹਾਕਮ ਵਾਲੀ ਹੈ, ਹਾਕਮ ਵਾਲੀ ਹੈ। ਜੱਗੋ ਨੰਬਰ ਆਪਣੀ ਟੀਮ ਦੇ ਲਈ ਜੁੜ ਗਿਆ। ਪੈਂਟਾ ਦਰਦ ਮਹਿਸੂਸ ਕਰਦਾ ਹੋਇਆ, ਵਾਹਿਗੁਰੂ ਮਿਹਰ ਕਰੇ। ਵੀਰੇ ਬਾਹਰੋਂ ਨਾ ਕੋਈ ਆਇਓ, ਵੀਰ ਬਣ ਕੇ ਬਾਹਰਲੇ ਪਾਸੇ ਕੋਈ ਨਾ ਗਰਾਊਂਡ ਦੇ ਵਿੱਚ ਆਵੇ।
ਬਾਹਰੋਂ ਬਾਹਰੋਂ ਨਾ ਆਇਓ ਵੀਰੇ ਪਲੀਜ਼ ਯਾਰ, ਬਾਹਰੋਂ ਨਾ ਆਇਓ। ਲੈ ਵੀ ਪੈਂਟੇ ਹੌਸਲਾ ਕਰ ਸੋਹਣਿਆ ਵੀਰਾ, ਬਾਬਾ ਮਿਹਰ ਕਰੇ।
ਮੈਂ ਸਮਾਪਨ, ਬੋਲੇ ਸੋ ਨਿਹਾਲ।
ਤਲਵਣ ਦੀ ਟੀਮ ਨੇ ਵੀ ਬਹੁਤ ਵੱਡਾ ਪ੍ਰਦਰਸ਼ਨ ਕੀਤਾ। ਰੁਕ ਜਾਓ, ਆਰਾਮ ਨਾਲ ਜਾਇਓ, ਆਰਾਮ ਨਾਲ, ਬਾਹਰੋਂ ਨਾ ਯਾਰ ਵਿੱਚ ਆਓ ਪਲੀਜ਼। ਬਾਬਾ ਜੀ ਨੰਬਰ ਸ਼ਕਰਪੁਰ ਦੇ ਨੰਬਰ ਨੇ 18 ਤੇ ਤਲਵਣ ਦੇ ਨੰਬਰ ਨੇ 9। ਹੁਣ ਬੈਸਟ ਰੇਡਰ ਜਾਫੀ ਦੱਸੀਏ। ਆਹ ਬੈਸਟ ਰੇਡਰ ਜਾਫੀ ਦੱਸਣ ਤੋਂ ਬਾਅਦ ਫਿਰ ਦੀਪ ਵਾਲੀ ਗੱਲ ਵੀ ਸੁਣਾਵਾਂਗੇ ਜਿਹੜੀ ਕਰਦਾ ਸੀਗਾ ਨੌਜਵਾਨ। ਲਿਆ ਇੱਧਰਲੇ ਬੰਨੇ ਵੀਰਾ, ਕੌਣ ਬੈਸਟ ਕਰਦਾ ਸੀਗਾ? ਆ ਜੱਗੂ ਤੇ ਫਰਿਆਦ ਦੇ ਵੀਰੇ ਪੈਸੇ ਜਿਹੜੇ ਬੋਲੇ ਸੀਗੇ, ਆਹ ਬੋਲਦੇ ਆ ਵੀਰਾ, ਕੋਈ ਗੱਲ ਨਹੀਂ ਯਾਰ, ਤੇਰੀਆਂ ਮੁੱਛਾਂ ਹੀ ਘੈਂਟ ਬਾਈ। ਬਾਬਾ ਲਿਆ ਮੈਨੂੰ ਬੈਸਟ ਵਾਲਾ ਲਿਆਓ, ਬੈਸਟ ਵਾਲਾ। 5 ਫਰਵਰੀ ਹਰਜਿੰਦਰ ਬਾਈ ਕਹਿੰਦਾ ਵੀ ਜਿਹੜੀਆਂ ਚੱਕ ਸੈਦੋ ਦੇ ਵਿੱਚ ਪਟਾਕੇ ਪੈਣੇ ਆ। 5 ਫਰਵਰੀ ਸਰਬਜੀਤ ਪ੍ਰਧਾਨ
ਅੱਜ ਦੇ ਮੇਲੇ ਦਾ ਬੈਸਟ ਸੁਣਿਓ ਵੀ ਕੌਣ ਜੀਪ ਜਿੱਤ ਗਿਆ।
ਇੱਧਰ ਆਸਗਰਾਜ ਇੱਧਰ ਬਣਿਆ ਬਾਈ ਜੀ।
ਫਰਿਆਦ ਨੇ 4 ਟੱਚ ਲੈ ਕੇ 2 ਜੱਫੇ ਲਾਏ ਆ, ਮਲੂਕ ਨੇ 4 ਟੱਚ ਲੈ ਕੇ 2 ਜੱਫੇ ਲਾਏ ਆ, ਪਰ ਮੁੰਡੇ ਮਾਨਸਾ ਵਾਲੇ ਨੇ 5 ਟੱਚ 3 ਜੱਫੇ। ਹਾਕਮ ਵਾਲੀਆ ਜੱਗੂ ਜੀਪ ਦਾ ਜੇਤੂ ਬਣ ਗਿਆ। ਜੱਗੂ ਨੇ ਤਾੜੀਆਂ ਮਾਰੋ ਜ਼ੋਰਦਾਰ।
ਹਾਂ ਲੈ ਵੀ ਸਗਰਾਜ।
ਚਿੱਤਪਾਲ ਚਿੱਟੀ ਨੇ ਬਾਈ ਰੇਡਰ ਵੀ ਸੁਣ ਲਿਓ, ਚਿੱਤਪਾਲ ਚਿੱਟੀ ਨੇ 9 ਰੇਡਾਂ ਪਾ ਕੇ 6 ਨੰਬਰ ਲਏ ਆ, ਪਰ ਦਬੁਰਜੀ ਆਏ ਨੇ 6 ਦੀਆਂ 6 ਮੂਰਤੀਆਂ। ਦੀਪ ਦਬੁਰਜੀ ਗੁਰਵਿੰਦਰ ਦਾ ਯਾਰ ਦੀਪ ਜਿੱਤ ਗਿਆ। ਇੱਕ ਤਾੜੀ ਦੀਪ ਲਈ ਮਾਰੋ ਜ਼ੋਰਦਾਰ।
ਦੀਪ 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 ਕਿਹੜੀ ਸਾਈਡ ਆ ਯਾਰ? ਦੀਪ ਕਿੱਧਰਲੇ ਬੰਨੇ ਆ?
ਗਿਆ ਚੱਲਿਆ ਗਰਾਊਂਡ ਚੋਂ ਬਾਹਰ।
ਜਸਕਰਨ ਤੇ ਗਗਨ ਸੰਧੂ ਦੀਪ ਵੀਰੇ, ਸੌਰੀ, ਦੀਪ ਦਵਰਜੀ ਦੇ ਲਈ
ਲੈ ਸੁਖਰਾਜ ਸੁਖਰਾਜ ਜਦੋਂ ਫਾਈਨਲ ਹੋਣਾ ਸੀ ਨਾ ਤੇ ਮੈਂ ਬਾਹਰ ਗੱਡੀ ਕੋਲੇ ਗਿਆ ਤੇ ਦੀਪ ਉੱਥੇ ਭਰਾ ਸਾਡੇ ਧੂਣੀ ਲਾਈ ਬੈਠੇ ਆ, ਕਹਿੰਦਾ ਗੱਡੀਆਂ ਵੀ ਸਨਮਾਨ ਚ ਮਿਲ ਗਈਆਂ, ਟਰੈਕਟਰ ਵੀ ਜਿੱਤ ਲਏ, ਮੋਟਰਸਾਈਕਲ ਵੀ ਜਿੱਤ ਲਏ।
ਜੀ।
ਦੀਪ ਇਦਾਂ ਹੀ ਆ ਨਾ, ਦੀਪ ਕਹਿੰਦਾ ਯਾਰ ਇੱਕ ਸੁਪਨਾ ਹੈ ਮੇਰਾ, ਜੇ ਮੈਂ ਲੰਡੀ ਜੀਪ ਜਿੱਤ ਜਾਵਾਂ ਤੇ ਮੈਂ ਮਾਲਕ ਦਾ ਬੜਾ ਸ਼ੁਕਰਾਨਾ ਕਰਾਂਗਾ। ਲੈ ਵੀ ਦੀਪ, ਤੇਰਾ ਮਾਲਕ ਨੇ ਸੁਪਨਾ ਪੂਰਾ ਕਰਤਾ। ਅੱਜ ਦੇ ਮੇਲੇ ਦੇ ਕਹਿੰਦੇ ਦਬੁਰਜੀ ਵਾਲਾ ਦੀਪ।